ਐਜ਼ ਐਨ ਐਡਵੋਕੇਟ ਮੈਂ ਇਸ ਤੋਂ ਪਹਿਲਾਂ ਵੀ ਆਪਣਾ ਦਿਖਾ ਕੇ ਹਟਿਆ ਕਿ ਆਹ ਮੇਰਾ ਆਇਡੈਂਟੀ ਕਾਰਡ ਆ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਦਾ। ਮੇਰੀ 2006 ਦੀ Punjab and Haryana Bar Council ਵੱਲੋਂ ਜਿਹੜੀ ਸੀ ਮੇਰੀ ਐਨਰੋਲਮੈਂਟ ਹੋਈ ਹੋਈ ਆ। ਰੈਗੂਲਰ ਮੈਂਬਰ ਮੈਂ ਇਸ ਬਾਰ ਐਸੋਸੀਏਸ਼ਨ ਦਾ ਆ। ਇਹਦੇ ਨਾਲ ਹੀ ਮੇਰੇ ਕੋਲ ਜਿਹੜਾ ਆ ਇਹ ਹੈਗਾ ਮੇਰਾ ਸਰਟੀਫਿਕੇਟ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਵੱਲੋਂ 30/6 ਨੂੰ, 30 ਜੂਨ ਨੂੰ 319 ਨੰਬਰ ਦੇ ਨਾਲ ਮੈਨੂੰ ਇਸ਼ੂ ਕੀਤਾ ਗਿਆ ਮੇਰਾ ਐਨਰੋਲਡ ਕਿ as an advocate with Amritsar Bar Association and has been practicing as an advocate in District Courts Amritsar since 2006 to till date. He is a regular member of Amritsar Bar Association. ਪ੍ਰਧਾਨ ਸਾਡੇ ਗੁਰਪ੍ਰੀਤ ਪਨੇਸਰ ਜੀ, ਸੈਕਟਰੀ ਵਿੱਕੀ ਮਹਿਰਾ ਜੀ ਮੇਰੇ ਨਾਲ ਬੈਠੇ ਨੇ। ਸਾਡੇ ਬਾਰ ਦੇ ਪਹਿਲੋਂ ਪ੍ਰਧਾਨ ਰਹਿ ਚੁੱਕੇ ਨੇ ਬਹੁਤ ਸਤਿਕਾਰਯੋਗ ਐਡਵੋਕੇਟ ਪ੍ਰਦੀਪ ਸੈਣੀ ਜੀ ਨੇ, ਐਡਵੋਕੇਟ ਅਮਨ ਭਾਰਦਵਾਜ ਨੇ, ਐਡਵੋਕੇਟ ਅਮਨਦੀਪ ਰੰਧਾਵਾ ਨੇ, ਐਡਵੋਕੇਟ ਸਾਹਿਬਾਨ ਬੈਠੇ ਆ। ਮੈਂ ਐਡਵੋਕੇਟ ਦੀ ਹੈਸੀਅਤ ਦੇ ਤੌਰ ਤੇ ਐਜ਼ ਐਨ ਐਡਵੋਕੇਟ ਮੈਂ ਲੀਗਲ ਐਡਵੋਕੇਟ, ਲੀਗਲ ਐਡਵਾਈਜ਼ਰ ਸਰਦਾਰ ਬਿਕਰਮ ਸਿੰਘ ਮਜੀਠੀਆ ਦਾ ਹਾਂ। ਮੈਂ ਐਡਵੋਕੇਟ ਵੀ ਹਾਂ। ਮੈਂ ਆਪਣੇ ਕਾਨੂੰਨੀ ਤੌਰ ਤੇ ਜਿਹੜੇ ਮੇਰੇ ਰਾਈਟਸ ਨੇ, ਮੈਂ ਉਹਨਾਂ ਰਾਈਟਸ ਦੇ ਅਧਿਕਾਰ ਖੇਤਰ ਦੇ ਵਿੱਚ ਰਹਿੰਦਿਆਂ ਹੋਇਆਂ ਅੱਜ ਚੰਡੀਗੜ੍ਹ ਜਾਣਾ ਸੀਗਾ, ਕਿਉਂਕਿ ਇੱਕ ਐਡਵੋਕੇਟ ਦਾ ਰਾਈਟ ਆ। ਤਾਂ ਅੱਜ ਕੋਰਟ ਦੇ ਵਿੱਚ ਵੀ ਪੇਸ਼ੀ ਹੋ ਕੇ ਆ ਗਈ ਸਰਦਾਰ ਮਜੀਠੀਆ ਸਾਹਿਬ ਦੀ। ਮੈਨੂੰ ਆਪਣੇ ਵੀ ਹਾਈ ਕੋਰਟ ਦੇ ਵਿੱਚ ਕੰਮ ਨੇ, ਅਸੀਂ ਜਾਣਾ ਹੈ, ਪਰ ਇਹਨਾਂ ਨੇ ਪੁਲਿਸ ਨੇ ਪਿਛਲੇ 1 ਘੰਟੇ ਤੋਂ ਵੱਧ ਸਮਾਂ ਹੋ ਗਿਆ, ਜਦੋਂ ਮੈਂ ਘਰੋਂ ਨਿਕਲਣ ਲੱਗਾ ਤਾਂ ਇਹਨਾਂ ਨੇ ਆਣ ਕੇ ਮੈਨੂੰ ਘਰੇ ਹਾਊਸ ਅਰੈਸਟ ਕਰਕੇ ਡਿਟੇਨ ਕਰ ਦਿੱਤਾ ਗਿਆ। ਮੈਂ ਇਹਨਾਂ ਨੂੰ ਇਹ ਗੱਲ ਕਹੀ ਕਿ ਐਡਵੋਕੇਟ ਦੇ ਰਾਈਟਸ ਦੇ ਅਗੇਂਸਟ ਜਿਹੜੀ ਇਹ ਵਾਇਲੇਸ਼ਨ ਆ, ਕਲਾਇੰਟ ਪ੍ਰਿਵਿਲੇਜ ਐਕਟ ਦੇ ਅਗੇਂਸਟ ਇਹਦੀ ਵਾਇਲੇਸ਼ਨ ਆ। ਮੈਂ ਵਕੀਲ ਆ, ਮੈਨੂੰ ਤੁਸੀਂ ਵਕੀਲ ਦੇ ਹੋਣ ਦੇ ਤੌਰ ਤੇ ਨਹੀਂ ਰੋਕ ਸਕਦੇ। ਜੇ ਤੁਸੀਂ ਰੋਕ ਰਹੇ ਹੋ ਤਾਂ ਮੈਨੂੰ ਕੋਈ ਨੋਟਿਸ ਦਿਓ, ਮੈਨੂੰ ਕੋਈ ਨੋਟਿਸ ਇਸ਼ੂ ਕਰੋ, ਮੈਨੂੰ ਕਾਰਨ ਦੱਸੋ ਕਿਉਂ ਜਾ ਰਿਹਾ। ਤਾਂ ਇਹਨਾਂ ਵੱਲੋਂ ਇੱਕੋ ਹੀ ਗੱਲ ਕਹਿ ਰਹੀ ਜੀ, ਤੁਸੀਂ ਅਕਾਲੀ ਦਲ ਨਾਲ ਸੰਬੰਧਿਤ, ਤੁਸੀਂ ਅਕਾਲੀ ਦਲ ਨਾਲ ਸੰਬੰਧਿਤ, ਤੁਸੀਂ ਅਹੁਦੇਦਾਰ ਹੋ, ਤੁਸੀਂ ਵਰਕਰ ਹੋ। ਇਹ ਗੱਲ ਦੱਸੋ ਕਿ ਕਿਤੇ ਲਿਖਿਆ ਕਿ ਕਿਸੇ ਪਾਰਟੀ ਦਾ ਅਹੁਦੇਦਾਰ ਹੋਣਾ? ਮੈਂ ਲੀਗਲ ਵਿੰਗ ਦਾ ਵੀ ਅਹੁਦੇਦਾਰ ਹਾਂ, ਅਕਾਲੀ ਦਲ ਦੇ ਲੀਗਲ ਵਿੰਗ ਦਾ ਅਹੁਦੇਦਾਰ ਹਾਂ, ਪਰ ਮੈਂ ਅੱਜ ਜਿਹੜੀ ਗੱਲ ਕਰ ਰਿਹਾ, ਮੈਂ ਬਿਲਕੁਲ ਡਰੈਸ ਕੋਡ ਦੇ ਵਿੱਚ ਹਾਂ। ਮੈਂ ਅੱਜ ਐਡਵੋਕੇਟ ਦੀ ਹੈਸੀਅਤ ਦੇ ਵਿੱਚ ਹੀ ਚੱਲ ਰਿਹਾ। ਮੈਂ ਪਿਛਲੇ ਦਿਨਾਂ ਤੋਂ ਐਡਵੋਕੇਟ ਦੇ ਤੌਰ ਤੇ ਕੰਮ ਆਪਣਾ ਕਰ ਰਿਹਾ। ਜਿੱਥੇ ਵੀ ਮੇਰੇ ਕਲਾਇੰਟ ਨੂੰ ਲੋੜ ਪੈਂਦੀ, ਮੈਂ ਐਜ਼ ਐਨ ਐਡਵੋਕੇਟ ਉੱਥੇ ਹਾਜ਼ਰ ਹੋ ਰਿਹਾ, ਮੈਂ ਐਡਵੋਕੇਟ ਦੇ ਤੌਰ ਤੇ ਵਿਚਰ ਰਿਹਾ। ਪਰ ਇਹਨਾਂ ਵੱਲੋਂ ਜਿਹੜਾ ਆ ਉਸ ਚੀਜ਼ ਨੂੰ ਨਹੀਂ ਮੰਨਿਆ ਗਿਆ। ਇਸ ਸੰਬੰਧਿਤ ਮੈਂ ਪਹਿਲਾਂ ACP ਸਾਹਿਬ ਨੂੰ, ਇਹਨਾਂ ਨੇ SHO Chheharta inspector Vikrant Sharma ਤੇ ਸੰਬੰਧਿਤ ਪੁਲਿਸ ਮੁਲਾਜ਼ਮ ਇੱਥੇ ਆਏ ਸੀਗੇ ਜਿਨ੍ਹਾਂ ਡਿਟੇਨ ਕੀਤਾ। ਉਹਨਾਂ ਮੈਨੂੰ ਕਿਹਾ ਜੀ ACP ਸਾਹਿਬ ਤੇ CP ਸਾਹਿਬ ਵੱਲੋਂ ਹੁਕਮ ਹੈ। ਜਦੋਂ ਮੈਂ ACP Amritsar West ਨੂੰ ਕਾਲ ਕੀਤੀ, ਉਹਨਾਂ ਫੋਨ ਨਹੀਂ ਚੁੱਕਿਆ। ਮੈਂ ਇਸ ਸੰਬੰਧਿਤ ਪੁੱਛਣ ਲਈ ਮੈਂ ਉਹਨਾਂ ਨੂੰ ਫੇਰ ਇੰਸਪੈਕਟਰ ਸਾਹਿਬ ਨੂੰ ਬੇਨਤੀ ਕੀਤੀ ਕਿ ਤੁਸੀਂ ਆਪਣੇ ਸੰਬੰਧਿਤ ਅਫਸਰ ਸਾਹਿਬਾਨਾਂ ਨਾਲ ਗੱਲ ਕਰ ਲਓ। ਉਹਨਾਂ ਨੇ ਇਹ ਗੱਲ ਕਹੀ ਕਿ ਸਾਨੂੰ ਹੁਕਮ ਆ ਜੀ, CP ਸਾਹਿਬ ਦਾ ਹੁਕਮ ਆ ਕਿ ਅਰੈਸਟ ਕਰੋ, ਹਾਊਸ ਅਰੈਸਟ ਕਰੋ, ਡਿਟੇਨ ਕਰੋ। ਮੈਂ ਉਹਨਾਂ ਨੂੰ ਇਹ ਗੱਲ ਦੱਸੀ। ਉਸ ਤੋਂ ਬਾਅਦ 'ਚ ਮੈਂ ਆਪਣੇ ਸੰਬੰਧਿਤ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਨੂੰ ਇਨਫੋਰਮ ਕੀਤਾ, ਪ੍ਰਧਾਨ ਜੀ ਸਾਡੇ ਪ੍ਰਦੀਪ ਸੈਣੀ ਜੀ ਹੁਣੀ, ਪਨੇਸਰ ਸਾਹਿਬ, ਸਾਰਿਆਂ ਨੂੰ ਇਨਫੋਰਮ ਕੀਤਾ, ਐਡਵੋਕੇਟ ਸਾਹਿਬਾਨ ਸਾਰੇ ਆ ਰਹੇ ਨੇ ਕਿ ਤੁਸੀਂ ਰਾਈਟ ਆਫ the advocate ਦੀ ਜਿਹੜੀ ਉਹ ਵਾਇਲੇਸ਼ਨ ਕਰ ਰਹੇ ਹੋ। ਸੋ ਹੁਣੇ ਤੁਹਾਡੇ ਸਾਹਮਣੇ ਸੀਗਾ ਕਿ ਜਦੋਂ ਪ੍ਰੈਸ ਦੇ ਤੇ ਗੱਲ ਚੱਲੀ ਹੈ ਤਾਂ ACP ਸਾਹਿਬ ਦਾ ਫੋਨ ਆਇਆ ਕਿ ਤੁਸੀਂ ਜਾ ਸਕਦੇ ਹੋ ਜੀ। ਸੋ ਰਾਈਟ now ਮੈਂ ਆਪਣਾ ਜਿਹੜਾ ਆ ਉੱਥੇ ਐਜ਼ ਐਨ ਐਡਵੋਕੇਟ ਜਾ ਰਿਹਾ ਜੀ, ਬਿਲਕੁਲ ਜਾ ਰਿਹਾ ਜੀ ਮੈਂ।
ਜੀ ਭਾਜੀ, ਆਪਣਾ ਨਾਮ ਦੱਸ ਕੇ ਅੱਜ ਤੁਹਾਨੂੰ ਹਾਊਸ ਅਰੈਸਟ ਕੀਤਾ ਗਿਆ, ਕਿਉਂ ਕੀਤਾ ਗਿਆ, ਕੀ ਕਾਰਨ ਸੀ?
ਮੈਂ Inderjit Singh Pandori, councillor ward number 43, ਹਲਕਾ ਦੱਖਣੀ, ਸ਼੍ਰੋਮਣੀ ਅਕਾਲੀ ਦਲ। ਮੈਂ ਦੱਸਣਾ ਚਾਹੁੰਦਾ ਆਪ ਜੀ ਨੂੰ ਵੀ ਅੱਜ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਜੀ ਦੀ ਪੇਸ਼ੀ ਸੀ ਮੋਹਾਲੀ ਦੇ ਵਿੱਚ ਤੇ ਅਸੀਂ ਉੱਥੇ ਪਹੁੰਚਣਾ ਸੀਗਾ। ਅਸੀਂ ਆਪਣੇ ਸਾਥੀਆਂ ਨਾਲ ਸਵੇਰੇ ਟਾਈਮ ਮਿਲ ਲਿਆ ਸੀਗਾ ਤੇ ਦੋ ਤਿੰਨ ਗੱਡੀਆਂ ਦੇ ਵਿੱਚ ਇੱਥੋਂ 8-10 ਬੰਦੇ ਨੇ ਅਸੀਂ ਉੱਥੇ ਪਹੁੰਚਣਾ ਮੋਹਾਲੀ ਦੇ ਵਿੱਚ। ਅਸੀਂ ਜਦੋਂ ਸਵੇਰੇ ਇੱਥੇ ਇਕੱਤਰ ਹੋਏ ਹਾਂ ਮੇਰੀ ਰਿਹਾਇਸ਼ ਦੇ ਉੱਤੇ ਸ਼ਹੀਦ ਊਧਮ ਸਿੰਘ ਨਗਰ, ਤਾਂ ਜਦੋਂ ਅਸੀਂ ਗੱਡੀਆਂ ਵਿੱਚ ਬੈਠੇ ਤਾਂ ਜਿਹੜੇ ਲੋਕਲ ਪੁਲਿਸ ਆ ਸਾਡੇ ਕੋਲ ਆਈ ਆ, ਉਹਨਾਂ ਸਾਡਾ ਰਸਤੇ ਵਿੱਚ ਸਾਨੂੰ ਰੋਕ ਕੇ ਉਹਨੂੰ ਪੁੱਛਿਆ ਤੁਸੀਂ ਕਿੱਥੇ ਜਾ ਰਹੇ ਹੋ? ਅਸੀਂ ਕਿਹਾ ਮੋਹਾਲੀ ਜਾ ਰਹੇ ਹਾਂ। ਉਹਨਾਂ ਕਿਹਾ ਵੀ ਤੁਸੀਂ ਮੋਹਾਲੀ ਨਹੀਂ ਜਾ ਸਕਦੇ। ਅਸੀਂ ਕਾਰਨ ਪੁੱਛਿਆ ਵੀ ਕਿਹੜੀ ਗੱਲੋਂ ਨਹੀਂ ਜਾ ਸਕਦੇ, ਪਰ ਕਾਰਨ ਨਹੀਂ ਸਾਨੂੰ ਦੱਸਿਆ ਗਿਆ। ਤੇ ਇਸ ਕਰਕੇ ਅੱਜ ਹੁਣ ਹੀ ਸਾਨੂੰ ਜਿਹੜਾ ਪਤਾ ਲੱਗਾ ਵੀ ਸਾਨੂੰ ਇੱਕੋ ਗੱਲ ਉਹਨਾਂ ਕਹੀ ਹੈ, ਜਾਂ ਤਾਂ ਥਾਣੇ ਚੱਲੋ ਤੇ ਚਾਹੇ ਨਹੀਂ ਤਾਂ ਤੁਹਾਨੂੰ ਹਾਊਸ ਅਰੈਸਟ ਜਿਹੜਾ ਤੁਸੀਂ ਕਰਨਾ ਤੇ ਤੁਹਾਨੂੰ ਹਾਊਸ ਅਰੈਸਟ ਕੀਤਾ ਜਾਂਦਾ। ਅਸੀਂ ਸਾਰੇ ਸਾਥੀ ਅੱਜ ਮੇਰੇ ਘਰ ਬੈਠੇ ਨੇ, ਅਸੀਂ ਮੋਹਾਲੀ ਨਹੀਂ ਪਹੁੰਚ ਸਕੇ। ਅਸੀਂ ਭਗਵੰਤ ਮਾਨ ਸਾਹਿਬ ਦੀਆਂ ਧੱਕੇਸ਼ਾਹੀਆਂ ਵਾ, ਇਹਦਾ ਜਵਾਬ ਆਉਣ ਵਾਲੇ ਸਮੇਂ 'ਚ ਦੇਵਾਂਗੇ। ਤੇ ਜੇ ਆਮ ਵਰਕਰਾਂ ਨਾਲ ਤੁਸੀਂ ਇਹ ਧੱਕਾ ਕਰੋਗੇ ਤੇ ਲੋਕ ਆਮ ਦੁਨੀਆ ਦਾ ਕੀ ਬਣੇਗਾ ਉੱਥੇ? ਸੋ ਅਸੀਂ ਅਕਾਲੀ ਵਰਕਰ ਹਾਂ, ਅਕਾਲੀ ਯੋਧੇ ਹਾਂ, ਸ਼ਹੀਦਾਂ ਦੇ ਪਰਿਵਾਰਾਂ ਦੇ ਬੱਚੇ ਹਾਂ। ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਤੇਰੀਆਂ ਧੱਕੇਸ਼ਾਹੀਆਂ ਜਿਹੜੀਆਂ ਜ਼ਿਆਦਾ ਚਿਰ ਨਹੀਂ ਚੱਲਣੀਆਂ। ਇਹ ਦਿੱਲੀ ਦੇ ਜਿਹੜੇ ਹੱਥ ਟੋਕਾ ਬਣ ਕੇ ਆਏ ਨੇ, ਜਿਹੜੇ ਵਿਹਲੇ ਲੋਕ ਨੇ, ਨਕਾਰੇ ਲੋਕ ਨੇ ਦਿੱਲੀ ਦੇ, ਉਹ ਪੰਜਾਬ 'ਤੇ ਰਾਜ ਕਰਨਾ ਚਾਹੁੰਦੇ ਨੇ, ਪਰ ਇਹ ਅਕਾਲੀ ਯੋਧੇ ਤੇ ਰਾਜ ਨਹੀਂ ਚੱਲਣ ਦੇਣਗੇ। ਬਿਕਰਮਜੀਤ ਸਿੰਘ ਮਜੀਠੀਆ ਨੂੰ ਪੰਜਾਬ ਦੇ ਲੋਕ ਪਿਆਰ ਕਰਦੇ ਨੇ, ਕਿਉਂਕਿ ਉਹ ਦੁੱਖ ਸੁੱਖ ਦਾ ਭਾਈਵਾਲ ਹਮੇਸ਼ਾ ਰਹਿੰਦਾ, ਲੋਕਾਂ ਦੇ ਦੁੱਖ ਸੁੱਖ ਸੁਣਦਾ, ਪੰਜਾਬ ਪੰਜਾਬੀ ਪੰਜਾਬੀ ਦੀ ਗੱਲ ਕਰਦਾ। ਪਰ ਉਹ ਪੰਜਾਬ ਜਿਹੜੇ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਨੂੰ ਚੰਗੀਆਂ ਨਹੀਂ ਲੱਗਦੀਆਂ, ਇਹ ਕਰਕੇ ਉਹਨੂੰ ਬਦਲੇ ਦੀ ਭਾਵਨਾ ਨਾਲ ਉੱਤੇ ਜਿਹੜਾ ਕੇਸ ਦਰਜ ਕੀਤਾ ਗਿਆ ਵਾ। ਅਸੀਂ ਚਲੋ ਆਪਣੇ ਹਾਈ ਕਮਾਂਡ ਨੂੰ ਦੱਸਣਾ ਚਾਹੁੰਦੇ ਹਾਂ ਵੀ ਸਾਡੇ ਕੋਲ ਜਿਹੜੀ ਪਹੁੰਚ ਨਹੀਂ ਹੋ ਸਕੀ, ਅਸੀਂ ਜੋ ਵੀ ਅੱਗੇ ਤੋਂ ਸਾਡੀ ਡਿਊਟੀ ਸਾਡੀ ਹਾਈ ਕਮਾਂਡ ਲਾਏਗੀ, ਅਸੀਂ ਉਹਦੇ ਤਨਦੇਹੀ ਦੇ ਨਾਲ ਪਹਿਲਾਂ ਵੀ ਸੇਵਾ ਕਰਦੇ ਆਏ ਹਾਂ ਔਰ ਅੱਗੇ ਵੀ ਕਰਦੇ ਰਵਾਂਗੇ। ਅਸੀਂ ਜਿੱਥੇ ਵੀ ਡਿਊਟੀ ਲੱਗੂਗੀ, ਅਸੀਂ ਤਨਦੇਹੀ ਨਾਲ ਨਿਭਾਵਾਂਗੇ।
ਵੱਡੀ ਗਿਣਤੀ ਵਿੱਚ ਬਿਆਸ ਦਰਿਆ ਤੇ ਵੀ ਰੋਕਿਆ ਗਿਆ ਸੀ ਵਰਕਰਾਂ ਨੂੰ।
ਮੈਂ ਕਈ ਆਪਣੇ ਸਾਥੀਆਂ ਨੂੰ ਫੋਨ ਕਰਕੇ ਕੀਤੇ ਨੇ ਵੀ ਤੁਸੀਂ ਕਿੱਥੇ ਜੇ, ਤੁਸੀਂ ਕਿੱਥੇ ਜੇ। ਕਿਸੇ ਨੇ ਸਾਨੂੰ ਕਹਿ ਦਿੱਤਾ ਵਾ ਵੀ ਸਾਨੂੰ ਮੁਹੱਲੇ ਵਿੱਚ ਘੇਰ ਲਿਆ, ਕਿਸੇ ਨੇ ਕਹਿ ਤਾ ਸਾਨੂੰ ਗੋਲਡਨ ਗੇਟ 'ਤੇ ਘੇਰ ਲਿਆ, ਕਿਸੇ ਨੇ ਕਹਿ ਤਾ ਸਾਨੂੰ ਰਈਆ ਨਹੀਂ ਟੱਪਣ ਦਿੱਤਾ। ਜਿਹੜੇ ਦੂਰ ਦੂਰੋਂ ਨੇ ਵੱਧ ਤੋਂ ਵੱਧ ਜਾ ਕੇ ਬਿਆਸ ਤੱਕ, ਬਿਆਸ ਤੋਂ ਅਗਾਂਹ ਲੰਘਣ ਨਹੀਂ ਦੇਣ ਦੇ। ਕਹਿੰਦੇ ਫੋਰਸ ਹੀ ਫੋਰਸ, ਪੁਲਿਸ ਹੀ ਪੁਲਿਸ ਲੱਗੀ ਆ ਔਰ ਆਇਡੈਂਟੀਫਾਈ ਕੀਤਾ ਜਾ ਰਿਹਾ ਵੀ ਤੂੰ ਅਕਾਲੀ ਵਰਕਰਾਂ ਦੇ ਤੂੰ ਸਾਈਡ 'ਤੇ ਲਾ ਲਾ ਗੱਡੀ ਤੇ ਤੈਨੂੰ ਆਪਾਂ ਮੋਹਾਲੀ ਤੱਕ ਨਹੀਂ ਜਾਣ ਦੇਣਾ। ਕੋਸ਼ਿਸ਼ ਹੋ ਰਹੀ ਹੈ ਸਰਕਾਰ ਦੀ ਵੱਧ ਤੋਂ ਵੱਧ ਉੱਥੇ ਬੰਦਿਆਂ ਨੂੰ ਨਾ ਪਹੁੰਚਣ ਦਿੱਤਾ ਜਾਵੇ, ਕਿਉਂ ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ, ਉਹਨਾਂ ਨੇ ਅਗਵਾਈ ਕਰਨੀ ਸੀ ਅਗਲੇ ਪਾਸੇ, ਤੇ ਇਸ ਕਰਕੇ ਸਰਕਾਰ ਡਰੀ ਪਈ ਆ ਵੀ ਪਤਾ ਨਹੀਂ ਕੀ ਹੋ ਜਾਣਾ ਵਾ। ਸੋ ਅਸੀਂ ਬੜੇ ਸ਼ਾਂਤਮਈ ਦੇ ਨਾਲ ਉੱਥੇ ਪਹੁੰਚਣਾ ਸੀਗਾ, ਪਰ ਸਾਡਾ ਜਿਹੜਾ ਸਾਰਾ ਕੰਮ ਇਹਨਾਂ ਭਗਵੰਤ ਮਾਨ ਨੇ ਤੇ ਉਹਦੀ ਸਰਕਾਰ ਨੇ ਸਾਰਾ ਰੋਕ ਦਿੱਤਾ ਗਿਆ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK Mahajan kidney ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਘਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ DR hall, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.